ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਹਰ ਹਰ ਨਿਤ ਜਪਿਓ ਜਿਉ ਜਿਉ ਲਾਹਾ ਖਟਿਓ ਦਿਹਾੜੀ। ਇਹ ਧਨ ਤਿਨਾ ਮਿਲਿਆ ਜਿਨ ਹਰਿ ਆਪੇ ਭਾਣਾ। ਕਹਿ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਏ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨ ਜਾਏ। ਪਿਆਸ ਨ ਜਾਏ ਹੋਰਤ ਕਿਤੈ, ਜਿ ਚਿਰ ਹਰ ਰਸ ਪੱਲੇ ਨ ਪਾਏ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹਿ ਨਾਨਕ ਹੋਰ ਅਨ ਰਸ ਸਭ ਵਿਸਰੇ, ਜ ਹਰ ਵਸੈ ਮਨ ਆਏ। ਅੱਜ ਅਨੰਦੁ ਸਾਹਿਬ ਜੀ ਦੀ ਇਕੱਤੀ ਅਤੇ ਬੱਤੀਵੀਂ ਪੌੜੀ ਦੀ ਵਿਚਾਰ ਨਾਲ ਸਾਂਝ ਪਾਉਂਦੇ ਹਾਂ। ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਗੁਰੂ ਸਾਹਿਬ ਕਹਿੰਦੇ ਨੇ, ਸੱਚੇ ਸਤਿਗੁਰ ਤੋਂ ਮੈਨੂੰ ਇਹ ਸਮਝ ਆਈ ਹੈ ਕਿ ਮੇਰੇ ਜੀਵਨ ਦੀ ਸਹੀ ਰਾਸ ਜਿਹੜੀ ਹੈ ਉਹ ਹਰੀ ਦਾ ਨਾਮ ਹੀ ਹੋ ਸਕਦਾ ਹੈ, ਪਰਮਾਤਮਾ ਦਾ ਨਾਮ ਹੀ ਹੋ ਸਕਦਾ ਹੈ। ਪਰਮਾਤਮਾ ਦਾ ਨਾਮ ਭਾਵ ਰੱਬੀ ਆਤਮਿਕ ਗੁਣ, ਪਰਮਾਤਮਾ ਦੀ ਪਾਵਨ ਹੋਂਦ, ਉਹਦੇ ਵਿੱਚ ਸੁਰਤੀ ਜੋੜਨਾ ਔਰ ਇਹ ਵੱਧ ਤੋਂ ਵੱਧ ਸਮਾਂ ਉਹਦੇ ਵਿੱਚ ਜੋੜ ਕੇ ਰੱਖਣਾ ਹੀ ਮੇਰੀ ਇਹ ਕਮਾਈ ਹੈ, ਇਹ ਮੇਰਾ ਵਣਜ ਵਪਾਰ ਹੈ। ਤੋ ਪਰਮਾਤਮਾ ਹੀ ਮੇਰੇ ਰਾਸ ਪੂੰਜੀ, ਹਰ ਰਾਸ ਮੇਰੀ ਮਨ ਵਣਜਾਰਾ, ਅਤੇ ਮਨ ਮੇਰਾ ਉਸ ਰਾਸ ਪੂੰਜੀ ਨੂੰ ਇਕੱਤ ਇਕੱਤਰ ਕਰਨ ਲਈ ਇੱਕ ਵਪਾਰੀ ਬਣਿਆ ਪਿਆ ਹੈ, ਨਾਮ ਦਾ ਵਪਾਰੀ। ਹਰ ਰਾਸ ਮੇਰੀ ਮਨ ਵਣਜਾਰਾ, ਮਨ ਵਣਜਾਰਾ ਬਣਿਆ ਤੇ ਪ੍ਰਭੂ ਦਾ ਨਾਮ ਹੀ ਮੇਰੀ ਰਾਸ ਹੈ। ਔਰ ਇਹ ਇਹ ਗੱਲ ਸਮਝ ਇਹ ਮੈਨੂੰ ਸਤਿਗੁਰ ਤੇ ਰਾਸ ਜਾਣੀ, ਇਹ ਮੈਂ ਸਤਿਗੁਰ ਤੋਂ ਮੈਂ ਇਹ ਗੱਲ ਜਾਣੀ ਹੈ ਕਿ ਬੰਦੇ ਦੀ ਸਹੀ ਖੱਟੀ, ਸਹੀ ਕਮਾਈ ਜਿਹੜੀ ਹੈ ਉਹ ਪਰਮਾਤਮਾ ਦਾ ਨਾਮ ਹੀ ਹੈ। ਦੁਨਿਆਵੀ ਖੱਟੀਆਂ, ਦੁਨਿਆਵੀ ਕਮਾਈਆਂ ਇਸ ਜਿਉਂਦੇ ਜੀ ਹੀ ਸਰੀਰ ਦੇ ਕੰਮ ਆਉਂਦੀਆਂ ਨੇ। ਮਨ ਆਤਮਾ ਦਾ ਉਧਾਰ ਇਹਨਾਂ ਚੀਜ਼ਾਂ ਨਾਲ ਨਹੀਂ ਹੁੰਦਾ। ਮਨ ਆਤਮਾ ਦੇ ਉਧਾਰ ਲਈ ਨਾਮ ਰੂਪੀ ਰਾਸ ਹੀ ਇਕੱਤਰ ਕਰਨੀ ਇਨਸਾਨ ਵਾਸਤੇ ਲਾਹੇਵੰਦ ਹੈ। ਹਰ ਹਰ ਨਿਤ ਜਪਿਓ ਜਿਹੂੰ, ਭਈ ਪਰਮਾਤਮਾ ਨਾਮ ਨਿਤ ਆਪਣੇ ਜੀਵ ਤੋਂ, ਹਿਰਦੇ ਤੋਂ ਜਪੋ, ਮਨ ਕਰਕੇ, ਹਿਰਦੇ ਕਰਕੇ ਜਪੋ। ਖਾਲੀ ਰਵਾ ਰਵੀ ਮੂੰਹ ਨਾਲ ਰਟਣ ਨਾਲ ਖਾਲੀ ਕੋਈ ਲਾਭ ਨਹੀਂ ਹੋਣਾ, ਖਾਲੀ ਪੂਜਾ ਪਾਠ ਕਰਨ ਨਾਲ ਕੁਛ ਨਹੀਂ ਹੋਣਾ ਜਿੰਨੀ ਦੇਰੀ ਉਸ ਚੀਜ਼ ਨੂੰ ਹਿਰਦੇ ਨਾਲ ਸਵੀਕਾਰ ਨਹੀਂ ਕੀਤਾ। ਬਾਣੀ ਦੇ ਹੁਕਮਾਂ ਨੂੰ ਹਿਰਦੇ ਨਾਲ ਸਵੀਕਾਰ ਕਰਨਾ, ਪਰਮਾਤਮਾ ਨਾਮ ਹਿਰਦੇ ਨਾਲ ਜਪਣਾ। ਹਰ ਹਰ ਨਿਤ ਜਪਿਓ ਜਿਹੂੰ ਲਾਹਾ ਖਟਿਓ ਦਿਹਾੜੀ, ਔਰ ਹਰ ਰੋਜ਼ ਇਹ ਲਾਹਾ ਖੱਟੀ ਕਮਾਈ ਕਰੋ, ਇਹ ਕਮਾਈ ਕਰੋ ਪਰਮਾਤਮਾ ਦੇ ਨਾਮ ਦੀ, ਪਰਮਾਤਮਾ ਦੀ ਯਾਦ, ਪਰਮਾਤਮਾ ਦਾ ਸਿਮਰਨ ਤੇ ਰੱਬੀ ਗੁਣਾਂ ਦੀ ਪਹਿਚਾਣ ਕਰਕੇ ਉਹ ਗੁਣ ਧਾਰਨ ਕਰਨੇ, ਇਹੀ ਤੁਹਾਡੇ ਜੀਵਨ ਦੀ ਸਭ ਤੋਂ ਵੱਡੀ ਖੱਟੀ ਹੈ, ਸਭ ਤੋਂ ਵੱਡੀ ਰਾਸ ਲਾਭ ਹੈ। ਔਰ ਹਰ ਰੋਜ਼ ਇਹ ਕਮਾਈ ਕਰਨੀ ਹੈ, ਲਾਹਾ ਖਟਿਓ ਦਿਹਾੜੀ, ਹਰ ਦਿਹਾੜੀ, ਹਰ ਦਿਨ। ਇਹ ਧਨ ਤਿਨਾ ਮਿਲਿਆ, ਭਾਈ, ਧਨ ਦੌਲਤ, ਰਾਜ ਪਾਠ, ਦੁਨੀਆਵੀ ਸ਼ੋਹਰਤ, ਇਹ ਤੇ ਕਿਸੇ ਨੂੰ ਵੀ ਮਿਲ ਸਕਦੀ ਹੈ, ਪਰ ਇਹ ਨਾਮ ਧਨ ਹਰ ਕਿਸੇ ਨੂੰ ਦੇ ਨਸੀਬਾਂ ਨਹੀਂ ਜੇ ਹੁੰਦਾ। ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਜਿਨ੍ਹਾਂ ਦੇ ਹੱਕ ਵਿੱਚ ਪ੍ਰਭੂ ਨੂੰ ਇਹ ਗੱਲ ਭਾ ਗਈ ਕਿ ਇਹਨਾਂ ਨੂੰ ਇਹ ਨਾਮ ਦੀ ਦਾਤ ਬਖਸ਼ਣੀ ਹੈ, ਇਹ ਨਾਮ ਰੂਪੀ ਖੱਟੀ ਇਹਨਾਂ ਨੂੰ ਬਖਸ਼ਣੀ ਹੈ, ਉਹਨਾਂ ਨੂੰ ਇਹ ਧਨ ਮਿਲਦਾ ਹੈ ਜੋ ਪ੍ਰਭੂ ਨੂੰ ਭਾ ਜਾਂਦੇ ਹਨ। ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ, ਜਿਨ੍ਹਾਂ ਨੂੰ ਪਰਮਾਤਮਾ ਆਪ ਪਰਮਾਤਮਾ ਨੂੰ ਜੋ ਭਾ ਗਏ ਹਨ। ਕਹੈ ਨਾਨਕ ਹਰ ਰਾਸ ਮੇਰੀ, ਨਾਨਕ ਆਖਦਾ ਹੈ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ, ਤੀਜੇ ਨਾਨਕ ਇਹ ਗੱਲ ਆਖਦੇ ਹਨ ਕਿ ਮੇਰੀ ਰਾਸ, ਮੇਰੀ ਪੂੰਜੀ, ਮੇਰਾ ਸੱਚਾ ਖਜ਼ਾਨਾ ਤੇ ਨਾਮ ਹੀ ਹੈ। ਹਰ ਪਰਮਾਤਮਾ ਦਾ ਨਾਮ ਹੀ, ਹਰ ਰਾਸ ਮੇਰੀ ਤੇ ਮਨ ਵਣਜਾਰਾ, ਅਤੇ ਮੇਰਾ ਮਨ ਉਸ ਪਰਮਾਤਮਾ ਦੇ ਨਾਮ ਦਾ ਵਣਜ ਵਪਾਰ ਕਰਦਾ ਹੈ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀ ਅਮੁੱਲ ਭੰਡਾਰ, ਅਮੁੱਲ ਆਵੇਂ ਅਮੁੱਲ ਲੈ ਜਾਏ, ਅਮੁੱਲ ਪਾਏ ਅਮੁੱਲਾ ਸਮਾਏ। ਉਹ ਬੰਦੇ ਅਮੁੱਲ ਹਨ ਜਿਹੜੇ ਇਸ ਨਾਲ ਭਾਇ ਪਿਆਰ ਕਰਦੇ ਹਨ ਔਰ ਇਹ ਸੱਚਾ ਸੌਦਾ ਇਸ ਦੁਨੀਆ ਤੇ ਆ ਕੇ ਵੇਚਦੇ ਹਨ। ਤੇ ਇਹ ਜਿਹੜਾ ਖਜ਼ਾਨਾ ਹੈ, ਇਹ ਰੱਬੀ ਖਜ਼ਾਨੇ ਵਿੱਚ ਇਹ ਸੱਚਾ ਸੌਦਾ ਨਾਮ ਦਾ ਹੀ ਇਹ ਪ੍ਰਾਪਤ ਹੈ। ਉੱਥੇ ਦੁਨਿਆਵੀ ਖੱਟੀਆਂ ਦਾ ਕੋਈ ਲਾਭ ਨਹੀਂ, ਇਹਨਾਂ 'ਚ ਕੋਈ ਚੀਜ਼ ਨਾਲ ਨਹੀਂ ਜਾਂਦੀ। ਇਸ ਲਈ ਬੰਦਾ ਇਹ ਗੱਲ ਸਮਝ ਲਵੇ ਕਿ ਇਨਸਾਨ ਦੀ ਸੱਚੀ ਰਾਸ ਪੂੰਜੀ ਜਿਹੜੀ ਹੈ, ਉਹ ਪਰਮਾਤਮਾ ਦਾ ਨਾਮ ਹੈ। ਉਹ ਹੀ ਖੱਟੀ ਨਾਲ ਨਿਭਣ ਵਾਲੀ ਹੈ ਔਰ ਜੀਵਨ ਮਿਲਿਆ ਹੀ ਇਸ ਕਮਾਈ ਵਾਸਤੇ ਹੈ। ਅਸੀਂ ਹਰ ਬੰਦਾ ਇੱਕ ਵਪਾਰੀ ਹੈ, ਇੱਕ ਵਣਜ ਕਰਨ ਵਾਲਾ ਹੈ ਔਰ ਨਾਮ ਦਾ ਵਣਜ ਕਰਨਾ ਹੀ ਇਸ ਦੇ ਜੀਵਨ ਦਾ ਮਨੋਰਥ ਹੈ। ਹੁਣ ਨਾਮ ਦਾ ਵਣਜ ਖਾਲੀ ਮਨ ਨਾਲ, ਖਾਲੀ ਹਿਰਦੇ ਨਾਲ ਨਹੀਂ ਹੁੰਦਾ, ਤਨ ਨਾਲ ਵੀ ਹੁੰਦਾ। ਕਈ ਲੋਕ ਕਹਿੰਦੇ ਨੇ ਜੀ ਧਰਮ ਮਨ ਦਾ ਵਿਸ਼ਾ ਹੈ, ਆਤਮਿਕ ਕਮਾਈ ਮਨ ਦਾ ਆਤਮਾ ਦਾ ਵਿਸ਼ਾ ਹੈ, ਸਰੀਰ ਦਾ ਨਹੀਂ। ਨਹੀਂ, ਮਨ ਨਾਮ ਜਪੇਗਾ ਤੇ ਸਰੀਰ ਵੀ ਨਾਮੀ ਕਰਮ ਕਰੇਗਾ। ਮਨ ਧਰਮੀ ਹੋਵੇਗਾ, ਹਿਰਦਾ ਧਰਮੀ ਹੋਵੇਗਾ ਤੇ ਸਰੀਰ ਕੋਲੋਂ ਵੀ ਧਰਮੀਆਂ ਵਾਲੇ ਕੰਮ ਹੀ ਹੋਣਗੇ। ਤੇ ਸਰੀਰ ਕੋਲੋਂ ਭੈੜੇ ਕਰਮ ਉਦੋਂ ਹੁੰਦੇ ਨੇ ਜਦੋਂ ਸਾਡਾ ਮਨ ਆਤਮਾ ਉਹ ਧਰਮ ਨਾਲ ਨਹੀਂ ਜੁੜਿਆ ਹੁੰਦਾ, ਨਾਮ ਨਾਲ ਨਹੀਂ ਜੁੜਿਆ ਹੁੰਦਾ। ਇਸ ਲਈ ਗੁਰੂ ਜੀ ਅੱਗੇ ਇੱਕ ਇੱਕ ਅੰਗ ਦਾ ਮਨੋਰਥ ਉਹਨੂੰ ਸਮਝਾਉਂਦੇ ਹਨ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਮਨ ਦੀ ਗੱਲ ਆਈ ਸੀ ਕਿ ਮਨ ਵਣਜਾਰਾ ਬਣਨਾ ਚਾਹੀਦਾ ਹੈ ਨਾਮ ਰਾਸ ਦੀ। ਨਾਮ ਰਾਸ ਜਿਹੜੀ ਨਾਮ ਦੀ ਪੂੰਜੀ ਹੈ, ਉਹਦਾ ਮਨ ਵਣਜਾਰਾ ਬਣਨਾ ਚਾਹੀਦਾ, ਤਾਂ ਮਨ ਸਫਲ ਹੈ। ਹੁਣ ਅੱਗੇ ਰਸਨਾ ਦੀ ਗੱਲ ਕਰਦੇ ਨੇ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਤੂੰ ਮੇਰੀ ਰਸਨਾ ਜੋ ਜ਼ੁਬਾਨ ਹੈ, ਇਹ ਹੋਰ ਦੁਨਿਆਵੀ ਰਸਾਂ ਕਸਾਂ ਵਿੱਚ ਉਲਝੀ ਹੋਈ ਹੈ ਤੇ ਇਹ ਸਾਰੇ ਰਸ ਮਾਣ ਕੇ ਵੀ ਤੇਰੀ ਪਿਆਸ ਨਹੀਂ ਜਾਂਦੀ। ਅਗਰ ਕਿਸੇ ਨੂੰ ਰਸਨਾ ਨਾਲ ਨਿੰਦਿਆ ਕਰਨ ਦੀ ਵਾਦੀ ਪੈ ਗਈ ਹੈ, ਇਹ ਚਸਕਾ ਪੈ ਗਿਆ, ਉਹਨੂੰ ਕਿਸੇ ਦੀ ਨਿੰਦਿਆ ਕਰਕੇ ਖੁਸ਼ੀ ਮਿਲਦੀ ਹੈ, ਤੇ ਇਹ ਕਰ ਕਰਕੇ ਮਨ ਰੱਜਦਾ ਨਹੀਂ। ਕਿਸੇ ਨੂੰ ਰਸਨਾ ਨਾਲ ਖਾਣ ਦੇ ਚਸਕੇ ਨੇ ਤੇ ਇਹ ਮੁੱਕਦੇ ਨਹੀਂ ਕਦੇ। ਕੋਈ ਆਖੇ ਵੀ ਮੈਂ ਹੁਣ ਮੈਨੂੰ ਪਚਦਾ ਹੀ ਨਹੀਂ ਤੇ ਹੁਣ ਮੈਨੂੰ ਸ਼ੌਂਕ ਨਹੀਂ ਰਹੀ, ਨਹੀਂ। ਹਿਰਦਾ ਸਾਡਾ ਮਿਹਦਾ ਪਚਾਏ ਨਾ ਪਚਾਏ, ਪਰ ਜ਼ਬਾਨ ਫਿਰ ਕੁਝ ਨਾ ਕੁਝ ਸਵਾਦ ਚੱਖਣਾ ਹੀ ਚਾਹੁੰਦੀ ਹੈ। ਤੋ ਆਨ ਰਸਾ ਜੇਤੇ ਤੇ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ।
ਇੱਕ ਨਿਮਖ ਜਿੰਨੀ ਵੀ ਤੇਰੀ ਤ੍ਰਿਸ਼ਨਾ ਮੁੱਕਦੀ ਨਹੀਂ ਹੈ ਸੰਸਾਰੀ ਪਦਾਰਥਾਂ ਦੇ ਰਸ ਚੱਖ ਚੱਖ ਕੇ। ਹਰ ਰਸ ਕਾ ਤੂੰ ਚਾਖੇ ਸਾਦ, ਚਾਖਤ ਹੋਏ ਰਹੇ ਬਿਸਮਾਦ। ਜੇ ਪ੍ਰਭੂ ਦੇ ਨਾਮ ਦਾ ਸਵਾਦ ਕਿਤੇ ਰਸਨਾ ਚੱਖਣਾ ਸ਼ੁਰੂ ਹੋ ਜਾਏ ਤਾਂ ਇਹ ਵਿਸਮਾਦ ਅਵਸਥਾ ਵਿੱਚ ਲੈ ਜਾਂਦੀ ਹੈ, ਅਚਰਜ ਹੈਰਾਨ ਕਰਨ ਵਾਲੀ ਅਵਸਥਾ ਵਿੱਚ। ਇਸ ਲਈ ਭਾਈ ਹੇ ਰਸਨਾ, ਤੂੰ ਅਨਰਸ ਰਾਚ ਰਹੀ, ਆਪਣੀ ਜ਼ੁਬਾਨ ਨੂੰ ਸਮਝਾਈਏ ਕਿ ਤੂੰ ਹੋਰ ਰਸਾਂ ਕਸਾਂ ਵਿੱਚ ਉਲਝੀ ਪਈ ਹੈ, ਤੇਰੀ ਪਿਆਸ ਨਾ ਜਾਏ, ਤੇਰੀ ਪਿਆਸ ਵੀ ਨਹੀਂ ਬੁਝਦੀ। ਪਿਆਸ ਨਾ ਜਾਏ ਹੋਰ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਇਤਨੀ ਦੇਰੀ ਤੇਰੀ ਇਹ ਪਿਆਸ ਬੁਝਣੀ ਨਹੀਂ, ਇਸ ਤੇ ਤ੍ਰਿਸ਼ਨਾ ਬਣੀ ਰਹਿਣੀ ਹੈ ਜਿਚਰ ਹਰ ਰਸ ਪੱਲਾ ਨਾ ਪਾਏ। ਜਿੰਨੀ ਦੇਰੀ ਪਰਮਾਤਮਾ ਦੇ ਨਾਮ ਦਾ ਰਸ ਆਪਣੇ ਪੱਲੇ ਨਹੀਂ ਪਾਉਂਦੀ, ਜਾਂ ਇਹ ਰਾਸ ਪੂੰਜੀ ਤੂੰ ਇਕੱਠੀ ਨਹੀਂ ਕਰਦੀ ਰਸਨਾ ਨਾਲ ਨਾਮ ਜਪ ਕੇ। ਕਈ ਇਹ ਵੀ ਕਹਿ ਦਿਆ ਕਰਦੇ ਨੇ ਕਿ ਰਸਨਾ ਨਾਲ ਜਪਣਾ ਤੇ ਤੋਤਾ ਰਟਣੀ ਹੈ ਜੀ। ਨਹੀਂ, ਐਸੀ ਗੱਲ ਨਹੀਂ ਹੈ। ਜੇ ਸਾਡਾ ਮਨ ਕਿਤੇ ਨਹੀਂ ਜੁੜਿਆ, ਜੇ ਅਸੀਂ ਅਕਾਲ ਪੁਰਖ ਦੀ ਹੋਂਦ ਨੂੰ ਸਮਝਦੇ ਨਹੀਂ ਹਾਂ, ਉਸ ਦਾ ਅਹਿਸਾਸ ਸਾਡੇ ਅੰਦਰ ਅਨੁਭਵ ਨਹੀਂ ਹੈ, ਤੇ ਖਾਲੀ ਜ਼ੁਬਾਨ ਨਾਲ ਰਟੀ ਜਾ ਰਹੇ ਤਾਂ ਤੋਤਾ ਰਟਣੀ ਬਣ ਸਕਦੀ ਹੈ। ਪਰ ਜੇ ਹਿਰਦੇ ਨਾਲ ਸਮਝ ਕੇ ਮਨ ਸੁਰਤੀ ਬਿਰਤੀ ਪਰਮਾਤਮਾ ਦੀ ਜੋਤ ਵਿੱਚ ਇਕਾਗਰ ਕਰਕੇ ਰੱਬੀ ਗੁਣਾਂ ਵੀ ਜੋੜ ਕੇ ਤੁਸੀਂ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਾਂ ਕਿਸੇ ਵੀ ਸ਼ਬਦ ਨਾਲ ਵਾਹਿਗੁਰੂ ਦਾ ਸਿਮਰਨ ਕਰਦੇ ਹੋ, ਯਾਦ ਕਰਦੇ ਹੋ ਕਿਸੇ ਵੀ ਨਾਮ ਨਾਲ, ਤੇ ਉਹ ਸਿਮਰਨ ਬਣਦਾ ਹੈ। ਉਹ ਤੇ ਰਸਨਾ ਨਾਲ ਹੀ ਸ਼ੁਰੂ ਹੋਣਾ, ਰਸਨਾ ਤੋਂ ਹੀ ਸ਼ੁਰੂ ਹੋ ਕੇ ਹਿਰਦੇ ਤੱਕ ਜਾਂਦਾ ਹੈ। ਤੇ ਲਿਹਾਜ਼ਾ ਐਸੀ ਗੱਲ ਕਰਨੀ ਇਹ ਬਿਲਕੁਲ ਗਲਤ ਗੱਲ ਹੈ ਕਿ ਰਸਨਾ ਨਾਲ ਸਿਮਰਨ ਕਰਨਾ ਜਿਹੜਾ ਪਖੰਡ ਹੈ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬੋੜ ਨ ਤ੍ਰਿਸ਼ਨਾ ਲਾਗੈ ਆਏ। ਜੇ ਕਿ ਬੰਦਾ ਇਹ ਹਰੀ ਨਾਮ ਦਾ ਰਸ ਪਾਏ ਪੱਲੇ, ਆਪਣੇ ਪੱਲੇ ਬੰਨ੍ਹ ਲਵੇ, ਇਹ ਰਸ ਇਕੱਠੀ ਕਰ ਲਵੇ, ਪੀਏ ਹਰ ਰਸ, ਤੇ ਪਰਮਾਤਮਾ ਨਾਮ ਦਾ ਰਸ ਪੀਣਾ ਸ਼ੁਰੂ ਕਰ ਦੇ, ਬੋੜ ਨਾ ਤ੍ਰਿਸ਼ਨਾ ਲਾਗੈ ਆਏ, ਫਿਰ ਮੁੜ ਕੇ ਤ੍ਰਿਸ਼ਨਾ ਨਹੀਂ ਲੱਗੇ ਆਏਗੀ, ਨੇੜੇ ਨਹੀਂ ਆਏਗੀ ਕਿਸੇ ਗੱਲ ਦੀ, ਪਦਾਰਥਕ ਤ੍ਰਿਸ਼ਨਾ ਮੁੱਕ ਜਾਵੇਗੀ। ਇੱਥੇ ਤੁਸੀਂ ਦੇਖੋ, ਪਦਾਰਥਕ ਤ੍ਰਿਸ਼ਨਾ ਦੀ, ਪਦਾਰਥਾਂ ਦੀ ਪਿਆਸ ਤੇ ਭੁੱਖ ਸਾਨੂੰ ਲੱਗੀ ਰਹਿੰਦੀ ਹੈ, ਪਰ ਨਾਮ ਦੀ ਨਹੀਂ ਲੱਗਦੀ। ਨਾਮ ਦੀ ਲੱਗ ਜਾਏ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਨਾਮ ਦੇ ਰੰਗ ਦੀ ਪਿਆਸ ਲੱਗਣੀ ਚਾਹੀਦੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਏ ਦੁੱਖ। ਇਹ ਭੁੱਖ ਪਿਆਸ ਲੱਗਣੀ ਚਾਹੀਦੀ ਹੈ ਨਾਮ ਦੀ। ਇਸ ਲਈ ਗੁਰੂ ਸਾਹਿਬ ਕਹਿੰਦੇ ਨੇ, ਹਰ ਰਸ ਪਾਏ ਪੱਲੇ ਪੀਐ ਹਰ ਰਸ, ਬੋੜ ਨਾ ਤ੍ਰਿਸ਼ਨਾ ਲਾਗੈ ਆਏ, ਫਿਰ ਤ੍ਰਿਸ਼ਨਾ ਤੇਰੇ ਨੇੜੇ ਨਹੀਂ ਆਏਗੀ। ਇਹ ਹਰ ਰਸ ਕਰਮੀ ਪਾਈਐ, ਭਾਈ ਇਹ ਨਾਮ ਦਾ ਰਸ ਜਿਸ ਤਰ੍ਹਾਂ ਪਿੱਛੇ ਆਏ ਕਿ ਭਾਗਾਂ ਤੋਂ ਬਿਨਾਂ ਇਹ ਧਨ ਇਕੱਠਾ ਨਹੀਂ ਹੁੰਦਾ, ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਇੱਥੇ ਵੀ ਉਹੀ ਗੱਲ ਆਈ ਹੈ ਕਿ ਇਹ ਹਰ ਰਸ ਕਰਮੀ ਪਾਈਐ, ਰੱਬ ਦੀ ਮਿਹਰ ਕਰਮ ਨਾਲ, ਨਦਰ ਕਰਮ ਨਾਲ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਮਿਲਿਆ ਜਿਸ ਆਏ, ਜਿਨ੍ਹਾਂ ਨੂੰ ਸਤਿਗੁਰੂ ਨਾਲ ਮੇਲ ਹੋ ਜਾਏ, ਭਾਵ ਜਿਨ੍ਹਾਂ ਨਾਲ ਸੁਰਤ ਸ਼ਬਦ ਦਾ ਮੇਲ ਹੋ ਜਾਏ। ਸਤਿਗੁਰੂ ਕੌਣ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਜਿਨ੍ਹਾਂ ਦਾ ਮਨ ਬਾਣੀ ਵਿੱਚ ਪਰਚਿਆ ਰਹਿੰਦਾ ਹੈ, ਬਾਣੀ ਦੀ ਵਿਚਾਰਾਂ ਵਿੱਚ ਸੁਰਤੀ ਜੁੜੀ ਰਹਿੰਦੀ ਹੈ, ਸੁਰਤ ਸ਼ਬਦ ਦਾ ਮੇਲ ਹੁੰਦਾ ਰਹਿੰਦਾ ਹੈ, ਉਹ ਮਨ ਉਹ ਸਤਿਗੁਰੂ ਨੂੰ ਮਿਲੇ ਹੋਏ ਨੇ।
ਸਤਿਗੁਰੂ ਮਿਲਿਆ ਜਿਸ ਆਏ। ਫਿਰ ਇਸ ਤਰ੍ਹਾਂ ਜਿਨ੍ਹਾਂ ਦਾ ਮਨ ਸਤਿਗੁਰੂ ਦੀ ਬਾਣੀ ਨਾਲ ਮਿਲਿਆ ਰਹਿੰਦਾ, ਸੁਰ ਸ਼ਬਦ ਜੁੜੇ ਰਹਿੰਦੇ ਨੇ, ਫਿਰ ਇਹ ਰਸ ਕਰਮੀ ਪਾਈਐ, ਫਿਰ ਕਰਮ ਜਾਗ ਪੈਂਦੇ ਨੇ, ਭਾਗ ਜਾਗ ਪੈਂਦੇ ਨੇ ਤੇ ਇਹ ਇਹ ਹਰ ਰਸ ਨਾਮ ਦਾ ਜਿਹੜਾ ਇਹ ਰਸ ਆਉਣਾ ਸ਼ੁਰੂ ਹੋ ਜਾਂਦਾ, ਇਹ ਆਨੰਦ ਆਉਣਾ ਸ਼ੁਰੂ ਹੋ ਜਾਂਦਾ। ਵਰਨਾ ਬੰਦਾ ਆਖਦਾ ਜੀ ਮੈਂ ਪਾਠ ਕਰਦਾ, ਮੇਰੀ ਸੁਰਤੀ ਨਹੀਂ ਲੱਗਦੀ ਜੀ, ਮਨ ਨਾਮ ਵੀ ਜੁੜਦਾ ਨਹੀਂ ਹੈ। ਉਹ ਜ਼ਬਰਦਸਤੀ ਥੋੜ੍ਹੀ ਮਨ ਜੁੜਨਾ ਹੈ। ਇਹ ਜ਼ੋਰ ਨਾਲ ਕੋਈ ਸੌਦਾ ਨਹੀਂ। ਆਖ ਨਾ ਜ਼ੋਰ, ਚੁੱਪੈ ਨਾ ਜ਼ੋਰ, ਜ਼ੋਰ ਨਾਲ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾਲ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾਲ ਕੋਈ ਪ੍ਰਾਪਤੀ ਨਹੀਂ ਹੈ। ਇਹ ਸਹਿਜੇ ਹੀ ਸਹਿਜ ਸੁਭਾਏ ਪ੍ਰਭੂ ਦਾ ਪਿਆਰ ਪੈਦਾ ਹੁੰਦਾ ਹੈ ਸਤਸੰਗ ਦੇ ਵਿੱਚੋਂ। ਸਤਸੰਗ ਜਾ ਕੇ ਨਾਮ ਬਾਣੀ ਸੁਣਿਆ, ਬਾਣੀ ਪੜ੍ਹਿਆ, ਬਾਣੀ ਪੜ੍ਹ ਕੇ, ਬਾਣੀ ਦੀ ਵਿਚਾਰ ਪੜ੍ਹ ਕੇ ਸੁਰਤੀ ਨੂੰ ਉਹ ਬਾਣੀ ਦੀ ਵਿਚਾਰ ਸਮਝ ਆਏ, ਬਾਣੀ ਕੀ ਉਪਦੇਸ਼ ਕਰਦੀ ਹੈ, ਕੀ ਕੰਮ ਕਰਨੇ ਨੇ, ਕਿਹੜੇ ਨਹੀਂ ਕਰਨੇ। ਜਦੋਂ ਸੁਰਤੀ ਉਹਦੇ ਵਿੱਚ ਟਿਕਾਵਾਂਗੇ ਤੇ ਫਿਰ ਸੁਰਤੀ ਜੁੜੇਗੀ। ਖਾਲੀ ਪਾਠ ਪਠਨ ਨਾਲ ਸੁਰਤੀ ਨਹੀਂ ਜੁੜਨੀ, ਸੁਰਤੀ ਉਖੜਨੀ ਉਖੜਨੀ ਹੈ। ਤੋ ਇਹਦੇ ਲਈ ਜ਼ਰੂਰੀ ਹੈ ਕਿ ਅਸੀਂ ਬਾਣੀ ਨੂੰ ਹਿਰਦੇ ਤੋਂ ਜਾਣੀਏ, ਜਿਉਂ ਜਿਉਂ ਤੋਂ ਜਾਣੀਏ, ਹਿਰਦੇ ਤੋਂ। ਕਹਿ ਨਾਨਕ ਹੋਰ ਅਨਰਸ ਸਭ ਵਿਸਰੇ ਜਾਂ ਹਰ ਵਸੈ ਮਨ ਆਏ। ਨਾਨਕ ਆਖਦਾ ਹੈ ਕਿ ਹੋਰ ਸਾਰੇ ਰਸ ਭੁੱਲ ਜਾਂਦੇ ਨੇ, ਵਿਸਰ ਜਾਂਦੇ ਨੇ, ਜਾਂ ਹਰ ਵਸੈ ਮਨ ਆਏ। ਪਰਮਾਤਮਾ ਦੇ ਨਾਮ ਦਾ ਰਸ ਇਤਨਾ ਮਿੱਠਾ ਹੈ ਕਿ ਜਦੋਂ ਨਾਮ ਦਾ ਸਵਾਦ ਆਉਣਾ ਸ਼ੁਰੂ ਹੋ ਜਾਏ ਤੇ ਦੁਨਿਆਵੀ ਰਸਾਂ ਦੀ ਖਾਹਿਸ਼ ਹੀ ਨਹੀਂ ਰਹਿੰਦੀ, ਆਸਾਂ ਤ੍ਰਿਸ਼ਨਾ ਮੁੱਕ ਹੀ ਜਾਂਦੀਆਂ ਨੇ, ਸੰਸਾਰੀ ਪਿਆਸ ਭੁੱਖਾਂ ਮਿਟ ਜਾਂਦੀਆਂ ਨੇ, ਲੋਭ ਲਾਲਚ ਨਹੀਂ ਰਹਿੰਦੇ, ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ ਵਾਲੀ ਅਵਸਥਾ ਬਦਲ ਜਾਂਦੀ ਹੈ। ਇਹ ਇੱਕ ਨਿਸ਼ਾਨੀ ਹੈ ਨਾਮ ਰਸ ਦੀ। ਤੋ ਸਿਮਰਨ ਤੋਂ ਅਸੀਂ ਸਿਮਰਨ ਦੀ ਬਰਕਤਾਂ ਚੋਂ ਸਮਝਣਾ ਹੈ ਕਿ ਸਿਮਰਨ ਦੇ ਨਾਲ ਜੀਵਨ 'ਚ ਕੋਈ ਤਬਦੀਲੀ ਆਉਂਦੀ ਹੈ। ਜਿਨ੍ਹਾਂ ਬਾਤ ਕੋ ਬਹੁਤ ਅੰਦੇਸ਼ਰ ਉਤੇ ਮਿਟੇ ਸਭ ਗਿਆ, ਸਹਿਜ ਸੈਨ ਸੁਖਮ ਨਾਰੀ ਊਦ ਕਮਲ ਵਿਕਸਿਆ, ਦੇਖੋ ਅਚਰਜ ਪਿਆ। ਜੈ ਠਾਕੁਰ ਕੋ ਸੁਨਤ ਅਗਾਧ ਬੋਧ ਸੋ ਹਿਰਦੈ ਗੁਰ ਦਿਆ। ਹਿਰਦੇ ਵਿੱਚੋਂ ਪਰਮਾਤਮਾ ਮਹਿਸੂਸ ਹੁੰਦਾ ਹੈ ਤੇ ਜਿਨ੍ਹਾਂ ਗੱਲਾਂ ਦਾ ਬੜਾ ਅੰਦੇਸ਼ਾ ਸੀ ਮੁੱਕ ਜਾਂਦੀਆਂ ਨੇ। ਜਿਸ ਪਰਮਾਤਮਾ ਨੂੰ ਅਸੀਂ ਬੜਾ ਅਗਾਧ ਬੋਧ ਸਮਝਦੇ ਹਾਂ, ਉਹ ਅੰਦਰੋਂ ਹੀ ਮਹਿਸੂਸ ਹੋ ਕੇ ਬੇਗਮਪੁਰਾ ਸ਼ਹਿਰ ਦਾ ਵਾਸੀ ਬਣ ਜਾਂਦਾ ਹੈ ਮਨ ਮਨ ਆਤਮਾ। ਫਿਰ ਉਹ ਆਨੰਦਮਈ ਅਵਸਥਾ ਜਿਹੜੀ ਹੈ ਸਾਨੂੰ ਵਿਕਾਰਾਂ ਵਾਲੇ ਪਾਸੇ, ਵਿਸ਼ੇ ਵਿਕਾਰਾਂ ਵਾਲੇ ਪਾਸੇ ਤੇ ਜਿਹੜੇ ਚਸਕੇ ਨੇ ਇਹਨਾਂ ਤੋਂ ਮੁਕਤ ਕਰਦੀ ਹੈ ਤੇ ਰਸਨਾ ਨਾਮ ਸਿਮਰਨ ਨਾਲ ਆਨੰਦ ਮਾਣਦੀ ਹੈ, ਉਹ ਰਸਨਾ ਤ੍ਰਿਪਤ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।